ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਜਿਉਂਦੇ ਜੀ ਤਾਂ ਆਪਣੇ ਗੀਤਾਂ ਨਾਲ ਕਈ ਰਿਕਾਰਡ ਆਪਣੇ ਨਾਮ ਕਰਦਾ ਹੀ ਸੀ, ਪਰ ਦੁਨੀਆ ਤੋਂ ਜਾਣ ਤੋਂ ਬਾਅਦ ਮਾਂ ਦਾ ਪੁੱਤ ਸਿਵਿਆਂ ਚੋਂ ਵੀ ਅਜਿਹੇ ਰਿਕਾਰਡ ਬਣਾ ਰਿਹਾ ਹੈ, ਜਿੱਥੇ ਅਜੇ ਤੱਕ ਮੌਜੂਦਾ ਕੋਈ ਵੀ ਪੰਜਾਬੀ ਸਿੰਗਰ ਨਹੀਂ ਪਹੁੰਚ ਸਕਿਆ। ਮਿਊਜ਼ਿਕ ਐਪ ਸਪੋਟੀਫਾਈ, ਜਿਸ ਉੱਪਰ ਕਿ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਤੱਕ ਦੇ ਗੀਤ ਸੁਣਨ ਨੂੰ ਮਿਲਦੇ ਹਨ, ਸਪੋਟੀਫਾਈ ਤੇ ਸਿੱਧੂ ਮੂਸੇਵਾਲਾ ਸਭ ਤੋਂ ਵੱਧ ਸਟ੍ਰੀਮ ਦੇ ਨਾਲ ਨੰਬਰ ਇੱਕ ਤੇ ਆ ਗਿਆ ਹੈ। ਸਿੱਧੂ ਮੂਸੇਵਾਲਾ ਦੀਆਂ ਟੋਟਲ ਚਾਰ ਬਿਲੀਅਨ ਸਟ੍ਰੀਮ ਪੂਰੀਆਂ ਹੋ ਚੁੱਕੀਆਂ ਹਨ, ਜੋ ਕਿ ਹੋਰ ਕਿਸੇ ਵੀ ਪੰਜਾਬੀ ਸਿੰਗਰ ਤੋਂ ਕਿਤੇ ਜ਼ਿਆਦਾ ਹਨ। ਕੋਈ ਵੀ ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਦੇ ਨੇੜੇ ਤੇੜੇ ਵੀ ਨਹੀਂ ਹੈ। ਜੇਕਰ ਗੱਲ ਕਰੀਏ ਪੂਰੇ ਇੰਡੀਆ ਵਿੱਚੋਂ, ਤਾਂ ਪੂਰੇ ਇੰਡੀਆ ਵਿੱਚੋਂ ਵੀ ਸਿੱਧੂ ਮੂਸੇਵਾਲਾ ਨੰਬਰ ਦੋ ਤੇ ਹੈ, ਜਦੋਂ ਕਿ ਬਾਕੀ ਪੰਜਾਬੀ ਸਿੰਗਰ ਇੰਡੀਆ ਵਾਲੀ ਲਿਸਟ ਵਿੱਚ ਦੂਰ ਦੂਰ ਤੱਕ ਦਿਖਾਈ ਨਹੀਂ ਦਿੰਦੇ।
ਸਾਈਨ ਟੂ ਗੋਡ ਬਾਈ ਸਿੱਧੂ ਮੂਸੇਵਾਲਾ ਦਾ ਗਾਣਾ ਸੀ ਨਾ, ਉਹ ਚ ਕਹਿੰਦਾ ਮੁੱਕਦਾ ਨਹੀਂ ਛੇਤੀ ਜਿਵੇਂ ਏਕੇ ਦਾ ਕਲਿੱਪ ਆ। ਮਤਲਬ ਜਿਵੇਂ A K ਸੰਤਾਲੀ ਦਾ ਕਲਿੱਪ ਆ ਨਾ, ਉਹਦੇ ਚ ਜਦੋਂ ਚੈਂਬਰ ਚੜ ਜਾਂਦਾ ਤਾਂ ਗੋਲੀਆਂ ਚੱਲਦੀਆਂ ਤੇ ਕੰਟੀਨਿਊ ਥ ਥ ਥ ਥ ਚੱਲਦੀਆਂ ਹੀ ਰਹਿੰਦੀਆਂ ਹਨਾ। ਕਹਿੰਦਾ ਉਦਾਂ ਹੀ ਸਿੱਧੂ ਮੂਸੇਵਾਲਾ ਰੁਕਦਾ ਨਹੀਂ, ਜਦੋਂ ਲਿਖਣ ਤੇ ਆ ਜਾਂਦਾ ਉਦੋਂ ਫਿਰ ਲਿਖੀ ਜਾਂਦਾ, ਜਦੋਂ ਗਾਉਣ ਤੇ ਆ ਜਾਂਦਾ ਫਿਰ ਗਾਈ ਜਾਂਦਾ। ਮੂੜੀ ਬੰਦਾ ਸੀ ਸਿੱਧੂ ਮੂਸੇਵਾਲਾ। ਕਈ ਤਾਂ ਕਲਾਕਾਰ ਕਹਿੰਦੇ ਨਾ ਮੇਰੇ ਗਾਣੇ ਦੇ ਵੀਹ ਸਾਲ ਬਾਅਦ ਸਮਝ ਆਉਣੀ ਆ, ਪਤਾ ਨਹੀਂ ਉਦੋਂ ਤੱਕ ਅਸੀਂ ਰਹਿਣਾ ਕਿ ਨਹੀਂ ਰਹਿਣਾ, ਵੀਹ ਤੱਕ ਸਾਨੂੰ ਸਮਝ ਆਉਣੀ ਕਿ ਨਹੀਂ ਆਉਣੀ, ਪਰ ਸਾਨੂੰ ਸਿੱਧੂ ਦੀ ਹੁਣ ਹੀ ਸਮਝ ਆਉਂਦੀ ਪਈ ਆ। ਕੱਲੇ ਕੱਲੇ ਗਾਣੇ ਦੀ ਲਿਰਿਕਸ ਦੀ, ਕੱਲੇ ਕੱਲੇ ਵਰਡ ਦੀ ਜਿਹੜੀ ਸਮਝ ਆ ਨਾ, ਉਹ ਬੜੇ ਖਿਆਲ ਨਾਲ ਗਾਣਾ ਸੁਣਨਾ ਪੈਂਦਾ ਤੇ ਉਹ ਗਾਣੇ ਦੀ ਸਹੀ ਸਮਝ ਆਉਂਦੀ ਆ ਫਿਰ।